ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ, ਆਪ ਠੀਕ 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 ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਤੇ ਹੱਥ ਰੱਖੇ। ਤੇ ਹੁਣ ਆਪਾਂ ਕਰਦੇ ਹਾਂ ਕੰਮਾਂ ਦੀ ਸ਼ੁਰੂਆਤ। ਮਸ਼ੀਨ 'ਚ ਪਾਉਂਦੇ ਹਾਂ ਕੱਪੜੇ। ਇਹ ਤੋਂ ਬਾਅਦ ਪੀਂਦੇ ਆਪਾਂ ਹੁਣ ਚਾਹ। ਚਾਹ ਪਹਿਲਾਂ ਸਵੇਰੇ ਸਵੇਰੇ ਨਾ ਚੰਗੀ ਨਹੀਂ ਲੱਗਦੀ ਹੈਗੀ, ਪਾਣੀ ਪੀਂਦੇ ਹਾਂ, ਚਾਹੇ ਸਿਆਲ ਚਾਹੇ ਕਰਸਾਹ, ਜਿੰਨਾ ਚਿਰ ਪਾਣੀ ਪੀ ਕੇ ਨਾ ਕੰਮ ਜਿਹਾ ਨਾ ਕਰੀਏ, ਉਦੋਂ ਬਾਅਦ ਚਾਹ ਸਵਾਦ ਲੱਗਦੀ ਹੈ। ਪਾਣੀ ਪੀ ਕੇ ਹੁਣ ਮੈਂ ਕੱਖ ਪਾਇਆ ਈ, ਗੋਹਾ ਸਿੱਟਿਆ ਈ, ਕੱਪੜੇ ਪਾ ਤੇ, ਕੈਂਪਰ ਕੁੰਪਰ ਭਰਤੇ, ਹੁਣ ਚਾਹ ਪੀਂਦੇ ਹਾਂ। ਪਤਾ ਨਹੀਂ ਕੀ ਗੱਲ, ਜੀ ਕੱਚਾ ਹੋਣ ਲੱਗ ਜਾਂਦਾ ਉੱਠਣ ਸਾਰ ਚਾਹ ਪੀ ਲਈਏ ਜੇ। ਮੈਂ ਕਦੇ ਉੱਠਣ ਸਾਰ ਚਾਹ ਨਹੀਂ ਪੀਤੀ ਹੈਗੀ, ਨਾ ਮੈਥੋਂ ਪੀਤੀ ਜਾਵੇ। ਜਿੰਨਾ ਚਿਰ ਕੋਈ ਕੰਮ ਜਿਹਾ ਕਰਕੇ ਪਾਣੀ ਪੂਣੀ ਜਿਹਾ ਪੀ ਕੇ ਕੰਮ ਨਾ ਕਰੀਏ ਫਿਰ। ਹੁਣ ਪੀਂਦੇ ਆਪਾਂ ਚਾਹ। ਚਾਹ ਪੀ ਕੇ ਫੇਰ ਬਣਾਉਂਦੇ ਆਪਾਂ ਸਬਜ਼ੀ ਭਰਿੰਡੀਆਂ ਦੀ। ਭਰਿੰਡੀਆਂ ਮੈਂ ਕੱਟ ਕੇ ਰੱਖਤੀਆਂ ਸੀ ਸ਼ਾਮ ਨੂੰ, ਵੀ ਸਵੇਰੇ ਕੰਮ ਵਾਲੇ ਹੋ ਜਾਂਦੇ ਨੇ। ਭਰਿੰਡੀਆਂ ਮੈਂ ਕੱਟ ਕੇ ਰੱਖਤੀਆਂ ਸੀ ਸ਼ਾਮ ਨੂੰ। ਹੁਣ ਮੈਂ ਗੰਢੇ ਕੱਟੂ ਇਕੱਲੇ। ਭਰਿੰਡੀਆਂ ਤਾਂ ਕੁਛ ਹੁੰਦਾ ਵੀ ਨਹੀਂ, ਗੰਢੇ ਹੋਰ ਹੀ ਹੋ ਜੇ ਜਾਂਦੇ ਨੇ ਕੱਟੇ ਹੋਏ। ਐਂ ਹੁੰਦਾ ਵੀ ਸਵੇਰੇ ਸਵੇਰੇ ਫਿਰ ਕੰਮ ਵਾਲੇ ਹੋ ਜਾਂਦੇ ਨੇ ਨਾ, ਤਾਂ ਕਰਕੇ। ਭਾਈ ਗੰਢੇ। ਹੁਣ ਆਪਾਂ ਪੀ ਕੇ ਚਾਹ ਗੰਢੇ ਗੁੰਡੇ ਕੱਟ ਕੇ ਰੱਖਦੇ ਹਾਂ ਭਰਿੰਡੀਆਂ ਦੀ ਸਬਜ਼ੀ। ਉਦੋਂ ਬਾਅਦ ਲਾਵਾਂਗੇ ਝਾੜੂ। ਕੱਪੜੇ ਕੁੱਪੜੇ ਪਾ ਤੇ ਮਸ਼ੀਨ 'ਚ, ਭਰਿੰਡੀਆਂ ਚੀਰ ਲਈਆਂ, ਗੰਢੇ ਹੁਣ ਕੱਟਾਂਗੇ। ਹੁਣ ਪੀਂਦੇ ਭੈਣੇ ਚਾਹ। ਪਤਾ ਨਹੀਂ ਕੀ ਕਾਰਨ ਆ, ਨਾ ਮੈਨੂੰ ਗਲਾਸ ਚੰਗੀ ਲੱਗੇ, ਨਾ ਮੈਨੂੰ ਬਾਟੀ ਚੰਗੀ ਲੱਗੇ। ਪੀਨੀ ਤਾਂ ਮੈਂ ਥੋੜ੍ਹੀ ਜਿਹੀ ਚਾਹ ਇੱਕ ਵਾਰੀ, ਪਰ ਪੀਨੀ ਕੌਲੇ 'ਚ।
ਇੱਕ ਹੁਣ ਤਾਂ ਗਰਮੀ ਇੰਨੀ ਹੋ ਗਈ, ਇੰਨੀ, ਦਿਨੇ ਤਾਂ ਪਿੰਡਾ ਮੱਚਦਾ। ਕੱਪੜੇ ਤਾਂ ਹੁਣ ਸੁਨੇਹਾ ਪਾ ਤੇ ਘੰਟੇ ਕੁ ਤੀਕਰ ਸੁੱਕ ਜਾਣਗੇ ਲਾ ਲੰਕ, ਫਿਰ ਤਾਂ ਜੇ 11-11 ਵਜੇ ਕੱਪੜੇ ਲਾਹੁਣੇ ਆ, ਕੱਪੜੇ ਲਾਹੁਣ ਨੂੰ ਵੀ ਨਹੀਂ ਬਾਹਰ ਨਿਕਲਿਆ ਜਾਂਦਾ। ਗਰਮੀ ਬਾਹਲੀ ਜ਼ਿਆਦਾ ਪੈਣ ਲੱਗ ਗਈ। ਪਤਾ ਨਹੀਂ ਆਪਾਂ ਪਿਛਲੀ ਗਰਮੀ ਭੁੱਲ ਭੱਲ ਜਾਂਦੇ ਹਾਂ ਤਾਂ ਕਰਕੇ। ਐਤਕੀਂ ਤਾਂ ਬਾਹਲੀ ਗਰਮੀ ਜ਼ਿਆਦਾ ਹੈ ਭੈਣੇ। ਗਰਮੀਆਂ ਦੇ ਤਾਂ ਐਤਕੀਂ ਰੱਬ ਨੇ ਉਹ ਕਰ ਰੱਖਿਆ, ਹਰ ਇੱਕ ਬੰਦਾ ਤਲਮਸ ਤਲਮਸ ਕਰੀ ਜਾਂਦਾ ਵੀ ਇੰਨੀ ਗਰਮੀ, ਇੰਨੀ ਗਰਮੀ। ਜੇ 10 ਵਜੇ ਤੋਂ ਪਹਿਲਾਂ ਕੰਮ ਨਿਬੜ ਜਾਣ, ਫੇਰ ਨਹੀਂ ਜੀ ਕਰਦਾ। ਚਲੋ ਆਈਂ ਪਹਿਲਾਂ ਠੰਡ ਬਥੇਰੀ ਸੀ, ਸਾਨੂੰ ਠੰਡ ਕਰਕੇ ਮਿਸਤਰੀ ਲੱਗਿਆ ਕਰਕੇ ਠੰਡ ਦਾ ਪਤਾ ਨਹੀਂ ਲੱਗਿਆ ਹੈਗਾ। ਮਿਸਤਰੀ ਕਿਉਂ ਕੰਮ ਕਰਦੇ ਸੀ, ਸਾਰਾ ਦਿਨ ਚਾਹ ਪਾਣੀ ਕਰੀ ਜਾਂਦੇ, ਉਹਨਾਂ ਨਾਲ ਰਾਲ ਬਾਲ ਕਰੀ ਜਾਂਦੇ, ਠੰਡ ਦਾ ਹੀ ਸਾਨੂੰ ਪਤਾ ਹੀ ਨਹੀਂ ਲੱਗਿਆ। ਊਂ ਦੇਖੋ ਕਿੰਨੀ ਠੰਡ ਪਈ ਸੀ, ਕਹਿ ਦਿੰਦੇ ਹਾਏ ਕਿੰਨੀ ਠੰਡ ਆ, ਸਾਨੂੰ ਜਮੀ ਨਹੀਂ ਪਤਾ ਲੱਗਿਆ। ਜਦੋਂ ਆਪਾਂ ਕੰਮ ਕਰਦੇ ਹੋਈਏ ਜਮਾਂ ਨਹੀਂ ਕਰਨਾ ਠੰਡ ਦਾ ਪਤਾ ਲੱਗੇ ਨਾ ਗਰਮੀ ਦਾ, ਜਦੋਂ ਆਪਾਂ ਵਿਹਲੇ ਹੁੰਦੇ ਹਾਂ ਨਾ ਉਦੋਂ ਹੀ ਪਤਾ ਲੱਗਦਾ। ਹੁਣ ਮਿਸਤਰੀ ਵਗ ਗਏ, ਇਹ ਤੋਂ ਪਹਿਲਾਂ ਵੀ ਗਰਮੀ ਸੀ, ਮਿਸਤਰੀ ਤਾਂ ਹੁਣੀ ਗਏ 5-4 ਦਿਨਾਂ ਦੇ। ਹੁਣ ਐਂ ਲੱਗਦਾ ਵੀ ਹਾਏ ਬਾਹਰ ਹੀ ਨਿਕਲਿਆ ਜਾਂਦਾ, ਕਿੰਨੀ ਗਰਮੀ ਹੈ। ਉਦੋਂ ਬਾਹਰੇ ਵੀ ਕੰਮ ਕਰੀ ਜਾਂਦੇ ਸੀ, ਕੋਈ ਪਤਾ ਨਹੀਂ ਸੀ ਲੱਗਦਾ। ਹੁਣ ਤਾਂ ਐਂ ਲੱਗਦਾ ਵੀ ਤੜਕੇ ਉੱਠ ਕੇ ਭੱਜ ਭੱਜ ਕੰਮ ਕਰਦੀ ਹੈ ਸੁਨੇਹੀ। ਚਲੋ ਭੈਣੇ, ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਨਾਲ। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।